ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਵੈੜ ਸੇਲ ਲਈ ਲੈ ਕੇ ਆਏ ਜੀ। ਚੌਹਾਨ ਡੇਅਰੀ ਫਾਰਮ 'ਚ ਬਾਈ ਪਹੁੰਚਿਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਚਲੋ ਚਲੋ।
ਮੋਬਾਈਲ ਨੰਬਰ ਨੋਟ ਕਰ ਲਓ, 8728804320। ਬਧਾਤਾ ਰੋਡ ਤੇ ਬਾਈ ਦਾ ਘਰ ਆ ਬਾਈ। ਆਓ ਪੁੱਛ ਲੈਨੇ ਬਾਈ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਬਾਈ ਗੋਰੇ ਠੀਕ ਹੋ?
ਵਧੀਆ ਵੀਰੇ, ਠੀਕ ਆ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਇੱਕ।
ਨਾਮ ਵੀ ਡਾਕਟਰ ਆਪਣਾ ਗੋਰਾ ਵੀਰੇ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਬਧਾਤਾ ਰੋਡ ਤੇ ਆਪਣਾ ਘਰ ਆ ਬਾਈ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 87288043 ਵੀਰੇ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ?
ਦੂਜੇ ਸੂਏ ਹੈ ਜੀ, ਮਾਲਕਾਂ ਦੱਸਣ ਦੇ ਹਿਸਾਬ ਨਾਲ।
ਕਦੋਂ ਸੂਈ ਆ ਬਾਈ?
ਹੋ ਗਏ ਹੋਣੇ 10 ਦਿਨ ਸੂਈ ਨੂੰ, ਮਗਰ ਵੱਛੀ ਹੈ ਵੀਰੇ।
10 ਦਿਨ। ਬੱਚਾ ਵੱਛੀ ਹੈ?
ਹਾਂਜੀ।
ਵੱਛੀ ਬੜੀ ਚੰਗੀ ਆ ਨਾ?
ਹਾਂਜੀ, ਬਹੁਤ ਚੰਗੀ, ਸਾਹੀਵਾਲ ਨਿਕਲੂ ਜੀ।
ਸਾਹੀਵਾਲ ਤੇ ਜਿਵੇਂ ਆਪਾਂ ਕਹਿੰਦੇ ਜਰਸੀ ਜੀ ਵਾਲਾ ਕਲਰ ਆ ਹਨਾ।
ਬਾਕੀ ਇਹ ਰੰਗ ਕਾਲਾ ਜੋ ਲਾਲ ਰੰਗ ਦੀ ਹੋ ਜੂ ਵੀਰੇ।
ਲਾਲ ਕਲਰ ਦੀ ਹੋ ਜੂ।
ਹੁਣ ਲੱਗੀ ਮੂਹਰੋਂ ਚੱਟਣ ਲੱਗੀ ਨਾ ਗਾਂ।
ਸਹੀ ਗੱਲ ਆ।
ਹਾਂ, ਕਲਰ
ਸਹੀ ਗੱਲ ਆ, ਕੁਆਲਿਟੀ ਵੱਛੀ ਦੀ ਬਹੁਤ ਚੰਗੀ ਆ। ਕਿੰਨਾ ਦੁੱਧ ਰੈਡੀ ਆ ਹੁਣ?
16 ਕਿਲੋ ਤਿਆਰ ਹੈ ਵੀਰੇ।
ਨੈਟ ਤਿਆਰ?
ਜਮਾ ਰੈਡੀ ਤਿਆਰ ਆ।
16 ਲੀਟਰ ਦੁੱਧ ਜਿਹੜਾ ਨੈਟ ਤਿਆਰ ਆ, ਠੰਡੀ ਸਾਊ ਲੈ ਫੁੱਲ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਵੱਡੀ ਗੱਲ ਬਈ ਇਹ ਬਰੀਡ ਦੀ ਇੱਕ ਖਾਸੀਅਤ ਆ, ਜੇ ਠੰਡੀ ਐ ਇਹਦੇ ਵਰਗੀ ਕੋਈ ਗਊ
ਫੇਰ ਕੋਈ ਇਹਦੇ ਵਰਗੀ ਰੀਸ ਵੀ ਨਹੀਂ।
ਤੇ ਉਹ 16 ਲੀਟਰ ਦੁੱਧ ਆ ਜਿਹੜਾ ਕੜੀ ਵਰਗਾ ਹੋ, ਮੱਝਾਂ ਵਰਗਾ ਦੁੱਧ ਹੋ, ਫੈਟ ਫੁੱਲ ਆਊ ਹਨਾ ਵੀਰੇ?
ਬਹੁਤ ਜ਼ਿਆਦਾ, ਹਾਂ, ਫੈਟ ਬਹੁਤ ਸੋਹਣੀ ਹੁੰਦੀ ਆ।
ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ?
ਬਾਈ ਇੱਕ ਨੰਬਰ ਆ।
ਇੱਕ ਨੰਬਰ ਆ ਗਈ। ਲੈ ਬਾਈ, ਮੈਂ ਕਹਿੰਦਾ ਹੈਰਾਨ ਕਰਨ ਵਾਲੀ ਗੱਲ ਆ, ਜਿਵੇਂ ਮਰਜ਼ੀ ਬਹਿ ਜਾ। ਨਹੀਂ ਅਗਲਾ ਕਹਿੰਦਾ ਬਾਈ ਥੋੜੀ ਖੱਟਰ ਹੋ ਹਨਾ, ਜਿਵੇਂ ਮਰਜ਼ੀ ਲੈ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ ਹਨਾ ਬਾਈ। ਕਿਆ ਬਾਤ ਆ, ਚੋਣ ਬੜਾ ਚੰਗਾ, ਥਣ ਲੇਵਾ ਕਮਾਲ ਦਾ।
ਤੇਰੇ ਕੈਮਰੇ ਤੋਂ ਡਰਦੀ ਆ, ਹੋਰ ਕੋਈ ਨਹੀਂ।
ਹਾਂ, ਕੋਈ ਚੱਕਰ ਨਹੀਂ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਕੱਦ ਆ, ਸਮੀ ਭਲੀ ਫੁੱਲ ਆ, ਰਾਜੀ ਫੁੱਲ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਵੱਛੀ ਬਹੁਤ ਚੰਗੀ ਆ ਬਾਈ। ਤੇ ਤੋਰਾ ਤਾਰਾ ਦੇਖੋ ਬਾਈ ਵੈੜ ਦਾ ਕਮਾਲ ਆ। ਮੈਂ ਕਹਿੰਦਾ ਬਾਈ ਕੋਠੇ ਜਿੱਡੀ ਵੈੜ ਆ ਹਨਾ ਬਾਈ।
ਬਹੁਤ ਵੱਡੀ ਮੇਰੇ ਦੀ ਆ।
ਫੁੱਲ ਕੱਦ ਆ ਬਾਈ, ਫੁੱਲ। ਬਰੀਡ ਬਰੂਡ ਕਰਨੀ ਕੋਈ ਘਾਟ ਨਹੀਂ, ਥਣ ਲੇਵਾ ਬੜਾ ਕਮਾਲ ਦਾ। ਤੇ ਕੀ ਮੁੱਲ ਆ ਭਰਾ ਇਹਦਾ ਜਾਇਜ਼ ਜਿਹਾ?
65 ਦੀ ਦੇ ਦਾਂਗੇ ਵੀਰੇ ਆਪਾਂ ਇਹ।
ਮਾਨ ਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ, ਇਹੀ 50 ਕਿਲੋਮੀਟਰ ਫ੍ਰੀ ਭੇਜ ਦਾਂਗੇ ਆਪਾਂ। ਠੀਕ ਆ।
65,000 ਰੁਪਿਆ ਮੁੱਲ ਆ, 50 ਕਿਲੋਮੀਟਰ ਤੱਕ ਦਾ ਜਿਹੜਾ ਬਾਈ ਕਹਿੰਦਾ ਕਿਰਾਇਆ ਆਪਾਂ ਫ੍ਰੀ ਕਰ ਦਾਂਗੇ, ਕੋਈ ਚੱਕਰ ਨਹੀਂ ਬਾਈ। ਤੇ ਲੇਵਾ ਲੂਵਾ ਕਮਾਲ ਆ, ਥਣ ਬਹੁਤ ਚੰਗਾ, ਚਵਾਈ ਬਹੁਤ ਚੰਗੀ ਆ।
ਬਾਕੀ ਖਾਣ ਪੀਣ ਨੂੰ ਬਹੁਤ ਖੁੱਲੀ ਆ। ਖਾਣ ਪੀਣ ਨੂੰ ਤਾਂ ਜਿਵੇਂ ਮਰਜ਼ੀ ਮੰਨ ਕੇ ਚੱਲ ਤੂੰ ਲੱਕੜਾਂ ਚੱਬ ਜੂਗੀ। ਬਾਕੀ ਥਮੀ ਤਾਂ ਹੀ ਭਲੀ ਆ।
ਤਾਂ ਹੀ ਭਲੀ ਵੀ ਆ ਹਨਾ ਜੇ
ਬਾਕੀ ਆਪਾਂ ਝੂਠ ਨਹੀਂ ਮਾਰਦੇ, ਪਿੰਡੋਂ ਲਈ ਦੇ ਡਾਕਟਰ, ਇਹ 25 ਕਿਲੋ ਮਾਲਕ ਨਾ ਦੁੱਧ ਚੋਇਆ ਮੈਂ ਪਹਿਲੇ ਸੂਏ ਦੇ।
ਅੱਛਾ।
ਪਰ ਆਪਾਂ 18 ਹੁਣ 16 ਹੈਗਾ, 20 ਮੰਨ ਕੇ ਕੋਈ ਲੈ ਲੇ।
20 ਮੰਨ ਕੇ ਲੈ ਲੇ ਹਨਾ।
ਬਾਕੀ ਉਹਨਾਂ ਦੀ ਚੱਲ ਸੇਵਾ ਵਾਲੀ ਕਰਕੇ ਤਾਂ ਨਹੀਂ ਸਾਂਭੀ ਦੀ ਆ। ਬਾਕੀ ਇਹਨਾਂ ਦਾ ਕੋਈ ਪਤਾ ਨਹੀਂ ਕਿੰਨਾ ਦੇ ਦੇਣ।
ਸਹੀ ਗੱਲ। ਅੱਗੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਏ ਇਹ ਸੂਈ ਵੀਰੇ।
ਕਦੋਂ ਸੂਈ ਹੈ?
ਇਹਨੂੰ 7-8 ਦਿਨ ਹੋ ਗਏ ਸੂਈ ਨੂੰ।
7-8 ਦਿਨ। ਬੱਚਾ ਕੀ ਆ?
ਬੱਚਾ ਇਹਦੇ ਮਗਰ ਬਈ।
ਬੱਚਾ ਬਾਈ। ਦੁੱਧ ਕਿੰਨਾ ਹੋਣਾ?
ਦੁੱਧ 16 ਕਿਲੋ ਇਹਦੇ ਥੱਲੇ ਨੈਟ ਤਿਆਰ ਆ, ਇਹਦੇ 15 ਕਿਲੋ ਦੇ ਆਪਾਂ ਤੋਂ ਗਾਰੰਟੀ ਲੈ ਸਕਦੇ, ਧਾਰ ਵੀ ਨਾ ਮਾਰੇ ਚਾਹੇ ਭੇਜ ਦਾਂਗੇ ਆਪਾਂ।
ਠੀਕ ਆ।
ਦੁੱਧ ਤਾਂ ਵੱਧ ਹੀ ਆਪਾਂ ਘੱਟ ਕਹਿ ਕੇ ਦਿੰਦੇ ਹੁੰਦੇ ਯਾਰ ਡਾਕਟਰ।
ਅੱਛਾ, ਥਣ ਬੜਾ ਕਮਾਲ ਦਾ ਨਾ, ਮੁੱਠੀ ਵਾਲਾ ਥਣ ਦੇ, ਨਾੜਾਂ ਨੂੜਾਂ ਫੁੱਲ ਚੰਗੀਆਂ, ਬੱਚਾ ਮੂੰਹ ਲਾਈ ਜਾਂਦਾ ਹਨਾ।
ਤੈਨੂੰ
ਮੁੱਠੀ ਵਾਲਾ ਥਣ, ਹਾਂ, ਤਾਂ ਬਸ ਮੈਂ ਅਡਰ ਕਮਾਲ ਦਾ ਲੈ, ਕੀ ਬਾਤ ਹੈ, ਅਡਰ ਦੀ ਫਿਟਿੰਗ ਬੜੀ ਤਕੜੀ ਹੈ।
ਬਾਹਲੀ ਤਕੜੀ ਆ, ਪੱਟਾਂ ਤੋਂ ਉੱਪਰ ਭਰਾ, ਲੱਤਾਂ ਤੋਂ ਖੁੱਚੀ।
ਸਹੀ ਗੱਲ ਹੈ, ਕੀ ਬਾਤ ਆ। ਤੇ ਥਣ ਲੇਵਾ ਬੜਾ ਕਮਾਲ ਦਾ।
ਲੈ ਦੇ ਧਾਰਾਂ ਮਾਰ ਦਿੰਦੇ।
ਲੈ ਧਾਰਾਂ ਬਾਈ ਕਹਿੰਦਾ ਮਾਰ ਕੇ, ਠੰਡੀ ਬਹੁਤ ਆ ਨਾ।
ਬਹੁਤ ਜ਼ਿਆਦਾ।
ਲੈ ਬਾਈ, ਚਵਾਈ ਚੁਈ ਬਹੁਤ ਚੰਗੀ ਆ ਲੈ, ਕਹਿੰਦੀ ਕੁਛ ਨਹੀਂ ਕਰਮ ਵਾਲੀ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ। ਚੋਣ ਵਾਲਾ ਚੰਗਾ ਬਾਈ, ਕੀ ਬਾਤ। ਲੈ ਬਾਈ, ਚਵਾਈ ਚੁਈ ਤਾਂ ਓਕੇ ਆ, ਨਿਬੜਦੀ ਆ ਚਵਾਈ, ਐ ਨਹੀਂ ਹੈਗੀ ਕੋਈ ਗੱਲ ਹਨਾ।
ਨਹੀਂ, ਵਧੀਆ ਚੋਣ।
ਖੋਲ ਦੇ ਬਾਈ, ਤੋਰ ਦੇ ਮਾੜੀ।
ਬਾਕੀ ਜਰਸੀ ਜੀ ਆ ਗਈ ਵੀਰੇ ਇਹ।
ਜਰਸੀ ਦਾ ਕ੍ਰਾਸ ਜਿਹਾ ਆ ਗਈ।
HF ਚ ਨਿਕਲੀ ਹੋਣੀ ਹੈ ਇਹ।
ਹਾਂ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਸੂਈ ਸਵਾਈ ਆ, ਬੱਚਾ ਵੱਛਾ ਹੈਗਾ ਬਾਈ।
ਇਧਰ ਬੱਚਾ।
ਲੈ ਬਾਈ, ਤੋਰ ਦੇ ਮਾੜੀ। ਚਮਕ ਚਮਕ ਦੇਖ ਬੈਠ।
ਬਹੁਤ ਜ਼ਿਆਦੇ ਆ। ਬਾਕੀ ਸ਼ੌਂਕ ਜਿਹਨੇ ਨਵਾਂ ਠੰਡਾ ਜਿਹਾ ਮੌਸਮ ਚ ਅੱਜ।
ਸਹੀ ਗੱਲ ਆ।
ਮੈਂ ਵੀ ਬਾਹਰ ਹੀ ਹੁਣੀ ਆਇਆ ਸੀ, ਤੈਨੂੰ ਫੋਨ ਲਾਇਆ, ਤੈਨੂੰ ਲੇਟ ਹੋ ਗਿਆ ਵੀਡੀਓ ਪਾਉਣ ਨੂੰ।
ਠੀਕ ਆ।
ਨਹੀਂ, ਪਹਿਲਾਂ ਪਾ ਦੇਣੀ ਸੀ।
ਕੀ ਮੁੱਲ ਆ ਬਾਈ ਇਹਦਾ?
ਇਹ ਵੀ 55 ਦੇ ਦੇ ਦਾਂਗੇ ਡਾਕਟਰ, ਉਹ 65 ਦੇ ਦਾਂਗੇ, 55 ਦੇ। ਵੈਸੇ ਇਹਦੇ ਵਿੱਚ ਮਾੜਾ ਮੋਟਾ ਲੈਸ ਲੁੱਸ ਹੋਊਗਾ, ਜਿਵੇਂ 50-50 ਕਿਲੋਮੀਟਰ ਫਰੀ ਦੇ ਦਾਂਗੇ। ਜੇ ਕੋਈ ਆਪਦੀ ਗੱਡੀ ਲੈ ਕੇ ਆਊਗਾ, ਫਿਰ ਆਪਾਂ 1000 1000 ਛੋਟ ਕਰ ਦਾਂਗੇ।
ਬਹੁਤ ਠੀਕ ਆ ਬਾਈ।
ਠੀਕ ਆ, ਬਾਹਲਾ ਆਏ ਨਹੀਂ ਵੀ ਮੰਗ ਲਿਆ ਹੋਰ ਦੇਣੀ ਆਪਾਂ ਹੋਰ ਕੁਛ ਨਾ, ਬਸ ਇਹ ਮੰਨ ਕੇ ਜਿਹਦੇ ਵਿੱਚ ਛੋਟ ਹੀ 1000 ਰੁਪਿਆ।
ਬਹੁਤ ਠੀਕ ਆ ਬਾਈ।
ਠੀਕ ਆ।
55,000 ਰੁਪਿਆ ਮੁੱਲ ਆ ਬਾਈ।
ਨਹੀਂ, ਐਵੇਂ ਇਹੀ 80 80 ਮੰਗੀ ਜਾਂਦੇ ਲੋਕ, ਦਾ ਕੀ ਫਾਇਦਾ।
ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ, ਛੋੜ ਛੱਪਾ ਹੋ ਜੂ। 50 ਕਿਲੋਮੀਟਰ ਤੱਕ ਦਾ ਜਿਹੜਾ ਬਾਈ ਕਹਿੰਦਾ ਕਿਰਾਇਆ ਦੇ ਦਿਆਂਗੇ, ਕੋਈ ਚੱਕਰ ਨਹੀਂਗਾ ਬਾਈ। ਅੱਗੇ ਬਾਈ ਤੋਕੜ ਆ ਵਹਿੜ ਇਹ?
ਹਾਂ, ਇਹ ਤੋਕੜ ਆ ਵੀਰੇ, ਡੇਢ ਮਹੀਨੇ ਦੀ ਏਆਈ ਹੋਈ ਦੀ 40 ਕੁ ਦਿਨ ਦੀ।
ਠੀਕ ਆ।
ਆਪਾਂ ਖਾਲੀ ਮੰਨ ਕੇ ਦੇਵਾਂਗੇ, ਪਰ ਮਾਲਕ ਨੇ ਦੱਸਿਆ ਵੀ ਇੰਨੇ ਚ ਦੀ ਹੈਗੀ, ਆਪਾਂ ਤਾਂ ਦੱਸਤਾ, ਨਹੀਂ ਆਪਾਂ ਨੂੰ ਕੋਈ ਚੱਕਰ ਨਹੀਂ, ਜੇ ਖਾਲੀ ਹੁੰਦੇ ਆਪਾਂ ਖਾਲੀ ਵੀ ਕਹਿ ਦਿੰਦੇ।
ਠੀਕ ਆ ਬਾਈ।
7 ਕਿਲੋ ਦੁੱਧ ਆ। ਹੋਊ 8, ਆਪਾਂ 7 ਮੰਨ ਕੇ ਦੇਵਾਂਗੇ।
7 ਮੰਨ ਕੇ ਦੇਵਾਂਗੇ, ਬਾਈ ਕਹਿੰਦਾ 8 ਕਿਲੋ ਦੁੱਧ ਆ।
10 ਕਿਲੋ ਦੁੱਧ ਦੇ ਦੂ ਕੋਈ ਬੰਦਾ ਸਾਂਭਣ ਵਾਲਾ ਹੋ ਗਿਆ ਨਾ।
ਚਵਾਈ ਚੁਈ ਕਿਵੇਂ?
ਚਵਾਈ ਇਹਦੀ ਵੀ ਟੁੱਲੂ ਪੰਪੀ ਲੈ।
ਲੈ, ਵੱਡੀ ਗੱਲ ਠੰਡੀ ਸੀਲ ਆ ਨਾ, ਜਿਵੇਂ ਮਰਜ਼ੀ ਪਏ ਲੈ, ਚੋਣ ਬੜਾ ਚੰਗਾ ਹਨਾ।
ਚੋਣ ਤਾਂ ਬਹੁਤ ਚੰਗਾ ਲੱਗਾ।
ਮੈਂ ਕਹਿੰਦਾ ਕਿਆ ਬਾਤ ਆ, ਲੈ।
ਲੈ।
ਲੈ, ਚਵਾਈ ਚੁਈ ਬਹੁਤ ਚੰਗੀ ਆ, ਜਿਵੇਂ ਮਰਜ਼ੀ ਲੈ ਧਾਰਾਂ ਮਾਰੀ ਚੱਲ। ਵੱਡੀ ਗੱਲ ਠੰਡੀ ਆ ਯਾਰ ਹਨਾ।
ਇਹਦੇ ਨਿਆਣਾ ਵੀ ਨਹੀਂ ਪਾ ਚਾਹੇ। ਦੋਨੇ ਥਣਾਂ ਚੋ ਦੇਣੇ।
ਲੈ, ਦੋਨੇ ਹੱਥਾਂ ਨਾਲ ਚੋ ਲਾ ਬਈ, ਚਵਾਈ ਚੁਈ ਪੂਰੀ ਚੰਗਾ, 7 ਕਿਲੋ ਦੁੱਧ ਆ, ਕਿਆ ਬਾਤ ਆ, ਲੈ ਚੋਣ ਬੜਾ ਚੰਗਾ ਹਨਾ।
ਬਾਕੀ ਤੜਕੇ 9 ਵਜੇ ਦੀ ਚੋਈ ਦੀ ਹੈ।
ਖੋਲ ਦੇ ਤੋਰੀਂ ਬਾਈ।
ਬੰਦਾ ਲੈਂਦਾ ਤੜਕੇ। ਚਲ ਇਹਦੇ ਨਾਲ ਮਾੜਾ ਜਿਹਾ ਸੌਦਾ ਨਹੀਂ ਹੋਇਆ ਬੰਦੇ ਨਾਲ।
ਸੂਆ ਕਿਹੜਾ ਵੈਸੇ ਇਹ?
ਤੀਜੇ ਹੋਊਗੀ, ਨਹੀਂ ਦੂਜੇ ਹੋਊ ਬਸ।
ਦੂਜਾ ਜਾਂ ਤੀਜਾ।
ਥੋੜੀ ਜਿਹੀ ਗਰੀਬ ਜਿਹੀ ਘਰੋਂ ਆਈ ਦੀ ਆ, ਜੇ ਅਸੀਂ 4 ਦਿਨ ਪੱਠੇ ਪਾਤੇ ਹੋਰ ਹੀ ਬਣ ਜੂਗੀ।
ਤੇ ਮੁੱਲ ਕੀ ਆ ਫਿਰ ਇਹਦਾ?
ਇਹ ਜਿਸ ਨੂੰ ਇਹ ਵੀ 16,000 ਦੀ ਆ।
ਮਾਨਤਾਨ ਹੋ?
ਬਸ ਮਾੜਾ ਮੋਟਾ ਇਹਦੇ ਚ ਹੋਊ।
16,000 ਰੁਪਿਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਵੱਛੀ ਨੂੰ ਚੰਗੀ ਆ, ਫੰਡਰ ਨੂੰ 25 25 30 ਦੀਆਂ ਵਿਕ ਜਾਂਦੀਆਂ ਵੱਛੀਆਂ।
ਮੈਂ ਕਹਿੰਦਾ ਬਈ ਘਰ ਦਾ ਡੰਗ ਲਾ ਹੀ ਜਾਊ ਹਨਾ ਬਾਈ।
8 ਕਿਲੋ ਵੀ ਬਹੁਤ ਹੁੰਦਾ, ਆਪਾਂ ਕਹਿ ਦਿੰਦੇ ਆ।
ਜਦੋਂ ਬਈ ਕੱਪਾਂ 'ਚ ਪਾਉਂਦੇ ਉਦੋਂ ਪਤਾ ਲੱਗਦਾ।
ਉਦੋਂ ਪਤਾ ਲੱਗਦਾ, ਕਹਿੰਦਾ ਬਾਲਟੀ ਭਰ ਜਾਂਦੀ ਆ।
ਸਹੀ ਗੱਲ।
ਮੁੱਲ ਜਮਾ ਜਾਇਜ਼ ਆ, 16,000 ਰੁਪਿਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਵੈੜ ਬਈ ਇਹ ਵੀ ਚੰਗੀ ਆ ਹਨਾ, ਜਿਵੇਂ ਥੋੜੇ ਰੁਪਈਏ ਲਾਉਣੇ ਆ। ਤੇ ਵੈੜ ਆ ਵੀ ਚੰਗੀ ਆ ਬਈ, ਸੂਈ ਸਵਾਈ ਆ, ਥਣ ਲੇਵਾ ਕਮਾਲ ਦਾ, ਚਵਾਈ ਓਕੇ ਆ। ਆਹ ਵੈੜ ਦਾ ਕੋਈ ਅੰਤ ਹੀ ਨਹੀਂ, ਕਿਉਂ ਜਿਹੋ ਜਿਹਾ ਮਰਜ਼ੀ ਮੌਸਮ ਆ ਜੇ, ਮੌਸਮ ਦੇ ਤਾਂ ਇਹ ਭੋਰਾ ਨਹੀਂ ਮੰਨਦੀ, ਨਾ ਗਰਮੀ ਮੰਨੇ ਨਾ ਠੰਡ ਮੰਨੇ।
ਬਾਕੀ ਕੱਦ ਬਹੁਤ ਇਹਦਾ ਵੀ ਕੋਈ ਐਂ ਉਹਦਾ ਤਾਂ ਫੁੱਲ ਸਾਈਜ਼ ਹੀ ਆ।
ਕੱਦ ਇਹਦਾ ਵੀ ਬਹੁਤ ਆ।
ਇਹਦਾ ਵੀ 4.5 4.75 ਕੱਦ ਹੋਊਗਾ।
ਸਹੀ ਗੱਲ।
ਨਹੀਂ ਐ ਨਹੀਂ ਵਿੱਚ ਬੰਦੇ ਕਹਿੰਦੇ ਨੇ ਫੋਟੋ ਤੇ ਹੋਰ ਆ, ਕੋਈ ਹੋਰ ਆ ਨਾ। ਆਪਣੀ ਵੀਡੀਓ ਉਹੀ ਜੀ ਹੁੰਦੀ ਹੈ, ਆਪਾਂ ਇਹ ਨਹੀਂ ਕਹਿੰਦੇ ਵੀ ਬਾਹਲੀ ਛੋਟੀ ਵੱਡੀ ਬਣਾ ਦਿੰਦੇ ਆ। ਆਦੇ ਵਧੀਆ ਸਾਈਜ਼ ਆ।
ਸਹੀ ਗੱਲ ਆ ਬਈ।
ਹਾਂ।
ਧੰਨਵਾਦ ਵੀਰੇ।